ਵਾਰੀ ਮਹਿਕਮੇ ਦੇ ਵਿੱਚੋਂ ਰਿਟਾਇਰ ਹੋ ਗਿਆ, ਸਰਕਾਰ ਨੇ ਸਾਰਾ ਕੁਝ ਸੋਚ ਸਮਝ ਕੇ ਇਹ ਉਮਰ ਬਣਾਈ ਹੈ, ਉਹ ਸਾਥੀ ਅਨਫਿੱਟ ਹੁੰਦਾ। ਸੋ ਸਾਥੀ, ਜਿਹੜਾ ਸੱਠ ਸਾਲ ਦੀ ਉਮਰ ਤੋਂ ਬਾਅਦ ਜਿਹਨੂੰ ਡਿਊਟੀ ਤੇ ਲੈਂਦੇ ਆ, ਉਹਦੇ ਨਾਲ ਜਿਹੜੀ ਆ ਆਪਣੀ ਜਾਨ ਨੂੰ ਵੀ ਖਤਰਾ ਜਿਹੜਾ ਰੈਗੂਲਰ ਮੁਲਾਜ਼ਮ ਹੈ, ਕਿਉਂਕਿ ਸਾਥੀਓ ਉਹਦਾ ਸਰੀਰ ਹੈ ਜਿਹੜਾ ਉਹ ਨਹੀਂ ਸਾਥ ਦਿੰਦਾ। ਇਹ ਉਮਰ ਇਸੇ ਵਾਸਤੇ ਜਿਹੜੀ ਤੈਅ ਕੀਤੀ ਗਈ ਹੈ ਸਰਕਾਰ ਵੱਲੋਂ। ਸੋ ਸਾਥੀਓ, ਧਿਆਨ ਰੱਖ ਕੇ ਜਿਹੜੇ ਵੀ ਟਰਾਈ ਸਾਥੀ ਤੁਹਾਡੇ ਨਾਲ ਕੰਮ ਕਰਦੇ ਆ, ਉਹਨਾਂ ਦਾ ਵੀ ਚਲੋ ਉਹਨਾਂ ਦੀ ਗਲਤੀ ਵੀ ਹੈ ਜਿਹੜੀ ਉਹ ਸਹਿਮਤੀ ਦੇ ਕੇ ਆਪਣੇ ਲੱਗੇ ਹੋਏ ਆ, ਫਿਰ ਵੀ ਉਹਨਾਂ ਦੀ ਜਿਹੜੀ ਜਾਨ ਮਾਲ ਦਾ ਜਿਹੜਾ ਜ਼ਿੰਮੇਵਾਰੀ ਹੈ ਉਹ ਆਪਣੇ ਰੈਗੂਲਰ ਮੁਲਾਜ਼ਮਾਂ ਦੀ ਹੈ। ਸੋ ਸਾਥੀਓ, ਉਹਨਾਂ ਨਾਲ ਜਿਹੜੇ ਵੀ ਬੰਦੇ ਕੰਮ ਕਰਦੇ ਆ ਪੂਰੇ ਧਿਆਨ ਨਾਲ, ਤੇ ਆਪਾਂ ਇਸ ਗੱਲ ਦਾ ਵਿਰੋਧ ਵੀ ਕਰਨਾ ਹੈ। ਸੋ ਸਾਥੀਓ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਥਰਮਲਾਂ ਦੇ ਵਿੱਚੋਂ ਸ਼ੁਰੂ ਹੋ ਕੇ ਹੁਣ ਫੀਲਡ ਤੱਕ ਵੀ ਪਹੁੰਚ ਗਿਆ। ਸੋ ਸਾਥੀਓ, ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਜ਼ੋਨਾਂ ਰਹਿੰਦੀਆਂ ਉੱਥੇ ਵੀ ਇਹ ਰਿਟਾਇਰੀ ਸਾਥੀਆਂ ਤੋਂ ਸਹਿਮਤੀ ਦੀ ਮੰਗ ਕਰਨਗੇ ਅਤੇ ਰੱਖਣਗੇ। ਇਸ ਲਈ ਆਪਾਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ ਤਾਂ ਜੋ ਆਪਾਂ ਜਿਹੜੇ ਠੇਕੇ ਤੇ ਲੱਗੇ ਆਪਣੇ ਮੁਲਾਜ਼ਮ ਹੈ ਉਹਨਾਂ ਨੂੰ ਰੈਗੂਲਰ ਕਰਵਾ ਸਕੀਏ ਅਤੇ ਆਉਣ ਵਾਲੀ ਪੀੜ੍ਹੀ ਦੇ ਲਈ ਜਿਹੜੀਆਂ ਨਵੀਆਂ ਪੋਸਟਾਂ ਕ੍ਰੀਏਟ ਕਰਾਈਏ ਤੇ ਇਹ ਜਿਹੜੀਆਂ ਹੈਗੀਆਂ ਇਹਨਾਂ ਨੂੰ ਬਚਾ ਕੇ ਰੱਖੀਏ। ਇਹ ਤਾਈਓ ਪੋਸੀਬਲ ਹੋ ਸਕਦਾ ਜੇ ਤੁਸੀਂ ਇੱਕ ਵਾਰੀ ਮਹਿਕਮੇ ਦੇ ਵਿੱਚੋਂ ਰਿਟਾਇਰ ਹੋ ਗਿਆ, ਸਰਕਾਰ ਨੇ ਸਾਰਾ ਕੁਝ ਸੋਚ ਸਮਝ ਕੇ ਇਹ ਉਮਰ ਬਣਾਈ ਹੈ, ਉਹ ਸਾਥੀ ਅਨਫਿੱਟ ਹੁੰਦਾ। ਸੋ ਸਾਥੀ, ਜਿਹੜਾ ਸੱਠ ਸਾਲ ਦੀ ਉਮਰ ਤੋਂ ਬਾਅਦ ਜਿਹਨੂੰ ਡਿਊਟੀ ਤੇ ਲੈਂਦੇ ਆ, ਉਹਦੇ ਨਾਲ ਜਿਹੜੀ ਆ ਆਪਣੀ ਜਾਨ ਨੂੰ ਵੀ ਖਤਰਾ ਜਿਹੜਾ ਰੈਗੂਲਰ ਮੁਲਾਜ਼ਮ ਹੈ, ਕਿਉਂਕਿ ਸਾਥੀਓ ਉਹਦਾ ਸਰੀਰ ਹੈ ਜਿਹੜਾ ਉਹ ਨਹੀਂ ਸਾਥ ਦਿੰਦਾ। ਇਹ ਉਮਰ ਇਸੇ ਵਾਸਤੇ ਜਿਹੜੀ ਤੈਅ ਕੀਤੀ ਗਈ ਹੈ ਸਰਕਾਰ ਵੱਲੋਂ। ਸੋ ਸਾਥੀਓ, ਧਿਆਨ ਰੱਖ ਕੇ ਜਿਹੜੇ ਵੀ ਟਰਾਈ ਸਾਥੀ ਤੁਹਾਡੇ ਨਾਲ ਕੰਮ ਕਰਦੇ ਆ, ਉਹਨਾਂ ਦਾ ਵੀ ਚਲੋ ਉਹਨਾਂ ਦੀ ਗਲਤੀ ਵੀ ਹੈ ਜਿਹੜੀ ਉਹ ਸਹਿਮਤੀ ਦੇ ਕੇ ਆਪਣੇ ਲੱਗੇ ਹੋਏ ਆ, ਫਿਰ ਵੀ ਉਹਨਾਂ ਦੀ ਜਿਹੜੀ ਜਾਨ ਮਾਲ ਦਾ ਜਿਹੜਾ ਜ਼ਿੰਮੇਵਾਰੀ ਹੈ ਉਹ ਆਪਣੇ ਰੈਗੂਲਰ ਮੁਲਾਜ਼ਮਾਂ ਦੀ ਹੈ। ਸੋ ਸਾਥੀਓ, ਉਹਨਾਂ ਨਾਲ ਜਿਹੜੇ ਵੀ ਬੰਦੇ ਕੰਮ ਕਰਦੇ ਆ ਪੂਰੇ ਧਿਆਨ ਨਾਲ, ਤੇ ਆਪਾਂ ਇਸ ਗੱਲ ਦਾ ਵਿਰੋਧ ਵੀ ਕਰਨਾ ਹੈ। ਸੋ ਸਾਥੀਓ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਥਰਮਲਾਂ ਦੇ ਵਿੱਚੋਂ ਸ਼ੁਰੂ ਹੋ ਕੇ ਹੁਣ ਫੀਲਡ ਤੱਕ ਵੀ ਪਹੁੰਚ ਗਿਆ। ਸੋ ਸਾਥੀਓ, ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਜ਼ੋਨਾਂ ਰਹਿੰਦੀਆਂ ਉੱਥੇ ਵੀ ਇਹ ਰਿਟਾਇਰੀ ਸਾਥੀਆਂ ਤੋਂ ਸਹਿਮਤੀ ਦੀ ਮੰਗ ਕਰਨਗੇ ਅਤੇ ਰੱਖਣਗੇ। ਇਸ ਲਈ ਆਪਾਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ ਤਾਂ ਜੋ ਆਪਾਂ ਜਿਹੜੇ ਠੇਕੇ ਤੇ ਲੱਗੇ ਆਪਣੇ ਮੁਲਾਜ਼ਮ ਹੈ ਉਹਨਾਂ ਨੂੰ ਰੈਗੂਲਰ ਕਰਵਾ ਸਕੀਏ ਅਤੇ ਆਉਣ ਵਾਲੀ ਪੀੜ੍ਹੀ ਦੇ ਲਈ ਜਿਹੜੀਆਂ ਨਵੀਆਂ ਪੋਸਟਾਂ ਕ੍ਰੀਏਟ ਕਰਾਈਏ ਤੇ ਇਹ ਜਿਹੜੀਆਂ ਹੈਗੀਆਂ ਇਹਨਾਂ ਨੂੰ ਬਚਾ ਕੇ ਰੱਖੀਏ। ਇਹ ਤਾਈਓ ਪੋਸੀਬਲ ਹੋ ਸਕਦਾ ਜੇ ਤੁਸੀਂ ਅੱਜ ਸਾਰੇ ਰਲ ਕੇ ਇਕੱਠੇ ਹੋ ਕੇ ਇਹਨਾਂ ਦਾ ਵਿਰੋਧ ਕਰੋਗੇ, ਇਹ ਜਿਹੜੇ ਮਾੜੀਆਂ ਨੀਤੀਆਂ ਜਿਹੜੀਆਂ ਸਰਕਾਰ ਘੜ ਰਹੀ ਹੈ ਇਹਨਾਂ ਦਾ ਵਿਰੋਧ ਕਰੋਗੇ। ਸੋ ਸਾਥੀਓ, ਤੁਹਾਡਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ।
ਜੀ, ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।